ਕਰਤਾਰਪੁਰ ਸਾਹਿਬ ਦਾ ਲਾਂਘਾ ਕਿਹਨੇ ਖੋਲਿਆ? ਮੋਦੀ ਨੇ। ਛੋਟੇ ਸਾਹਿਬਜ਼ਾਦਿਆਂ ਦਾ ਜੋ ਬਾਲ ਦਿਵਸ ਹੈ, ਕੱਲੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਸੀ, ਅੱਜ ਸਮੁੱਚੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ। ਕਿਹਨੇ ਕੀਤਾ ਹੈ? ਕੌਣ ਹੈ ਫਿਰ ਤੁਹਾਡਾ ਵੋਟ ਦਾ ਹੱਕਦਾਰ? ਮੋਦੀ। ਭਿੰਡਰਾਂਵਾਲੇ ਦੇ ਨਾਮ ਤੇ ਉਹਨੇ ਆਪਣੀ ਸਿਆਸਤ ਕੀਤੀ। ਔਰ ਇਹ ਜੋ ਮੁੰਡੇ ਹੈਗੇ ਨਾ, ਇਹ ਜਜ਼ਬਾਤੀ ਮੁੰਡੇ ਸਾਡੇ, ਪਿਛਲੀ ਵਾਰ ਇਹਨੂੰ ਵੋਟ ਕਿਹਨੇ ਪਾਈ? ਇਹ ਮੁੰਡਿਆਂ ਨੇ, ਪੰਜਾਬ ਯੁਵਾ ਨੇ ਪਾਈ। ਭਾਈ, ਮੈਂ ਦੱਸਾਂ ਕਿਉਂ ਪਾਈ? ਕਿਉਂਕਿ ਇਹ ਕੀ ਕੀਤਾ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ? ਇੱਕ ਪਾਸੇ ਲਾਤੀ ਦੀਪ ਸਿੱਧੂ ਦੀ ਫੋਟੋ, ਦੂਜੇ ਪਾਸੇ ਲਾਈ ਸਿੱਧੂ ਮੂਸੇਵਾਲੇ ਦੀ ਫੋਟੋ। ਇਹ ਸੋਚਦੇ ਸੀ ਕਿ ਮੈਂ ਸਿੱਧੂ ਮੂਸੇਵਾਲਾ ਨੂੰ ਵੋਟ ਪਾ ਰਿਹਾ, ਪਹਿਲੀ ਵੋਟ ਸਿਮਰਨਜੀਤ ਸਿੰਘ ਮਾਨ ਨੂੰ। ਹੁਣ ਤਾਂ ਨਹੀਂ ਕਰਨੀ ਗਲਤੀ? ਨਹੀਂ ਕਰਨੀ ਗਲਤੀ। ਕਰਕੇ ਮੇਰੀ ਇਹ ਬੇਨਤੀ ਹੈ ਕਿ ਜੇ ਆਪਾਂ ਪੰਜਾਬ ਨੂੰ ਬਚਾਉਣਾ ਚਾਹ ਰਹੇ ਹਾਂ, ਪੰਜਾਬ ਦਾ ਭਵਿੱਖ ਬਣਾਉਣਾ ਚਾਹੁੰਦੇ ਹਾਂ, ਪੰਜਾਬ ਦੇ ਨਵਾਂ ਨਵੀਂ ਪੀੜ੍ਹੀ ਨੂੰ ਇੱਕ ਚੰਗੀ ਜ਼ਿੰਦਗੀ ਦੇਣਾ ਚਾਹੁੰਦੇ ਹਾਂ, ਤੇ ਪਹਿਲੀ ਤਾਰੀਖ ਨੂੰ ਚੋਣ ਨਿਸ਼ਾਨ ਕਮਲ ਦੇ ਫੁੱਲ ਨੂੰ, ਜੋ ਡੱਬੇ ਦੇ ਉੱਤੇ ਪਹਿਲੇ ਨੰਬਰ ਤੇ, ਉਹਦਾ ਬਟਨ ਦਬਾਈਏ ਔਰ ਆਪਣਾ ਨਵਾਂ ਭਵਿੱਖ, ਆਪਣੇ ਨਵਾਂ ਪੰਜਾਬ ਬਾਰੇ ਆਪਾਂ ਮੋਦੀ ਸਾਹਿਬ ਨੂੰ ਇੱਕ ਉਹਨਾਂ ਦੇ ਹੱਥ ਮਜ਼ਬੂਤ ਕਰੀਏ।
ਦਾ ਸਮਾਂ ਬਿਲਕੁਲ ਨੇੜੇ ਆ ਗਿਆ, ਕਿਵੇਂ ਲੱਗਦਾ? ਬਹੁਤ ਲੇਟ ਤੁਹਾਨੂੰ ਵੀ ਟਿਕਟ ਅਨਾਉਂਸ ਹੋਈ ਆ, ਕਿਵੇਂ ਦਾ ਹੁੰਗਾਰਾ ਮਿਲ ਰਿਹਾ?
ਲੇਟ ਦੇ ਲੇਟ ਤੇ ਉਹਨਾਂ ਦੇ ਲਈ ਹੁੰਦੀ ਹੈ ਜੋ ਲੋਕਾਂ ਦੇ ਵਿੱਚ ਵਿਛੜਦਾ ਨਹੀਂ ਹੈ। ਮੈਂ ਤਾਂ ਪੱਚੀ ਸਾਲ ਤੋਂ ਇਸ ਇਲਾਕੇ ਦੀ ਸੇਵਾ ਕਰਦੇ ਆ ਰਿਹਾ, ਬੱਚਾ ਬੱਚਾ ਮੈਨੂੰ ਜਾਣਦਾ ਹੈ। ਤੁਸੀਂ ਲੋਕਾਂ ਨੇ ਵੀ ਬੜੇ ਕਈ ਵਾਰ ਮੇਰੀ ਗਤੀਵਿਧੀਆਂ ਪਿਛਲੇ ਦੋ ਸਾਲ ਦੀ ਦੇਖ ਕੇ ਮੈਨੂੰ ਇਹ ਪੁੱਛਦੇ ਸੀ, ਇਲੈਕਸ਼ਨ ਦੀ ਤਿਆਰੀ ਹੈ, ਇਲੈਕਸ਼ਨ ਦੀ ਤਿਆਰੀ ਹੈ। ਤੇ ਮੈਂ ਤੇ ਇੱਥੇ ਇੰਨਾ ਵਿਚਰਿਆ ਕਿ ਹਰੇਕ ਬੱਚਾ ਮੈਨੂੰ ਜਾਣਦਾ। ਤਾਂ ਲੇਟ ਦੀ ਗੱਲ ਨਹੀਂ ਹੈ। ਹਾਂ, ਜਿੰਨਾ ਮੈਂ ਜ਼ਿਆਦਾ ਸੰਪਰਕ ਕਰਦਾ ਕਰ ਸਕਦਾ ਸੀ, ਉੱਥੇ ਘਾਟ ਹੋ ਜੂਗੀ, ਪਰ ਲੋਕ ਜਾਣਦੇ ਅਰਵਿੰਦ ਖੰਨੇ ਨੂੰ, ਤਾਂ ਕੋਈ ਪ੍ਰੋਬਲਮ ਨਹੀਂ। ਦੂਜੀ ਗੱਲ ਇਹ ਹੈ ਦੂਜੀ ਗੱਲ ਇਹ ਹੈ ਕਿ ਅੱਜ ਲੋਕ ਅਰਵਿੰਦ ਖੰਨਾ ਨੂੰ ਵੋਟ ਨਹੀਂ ਪਾ ਰਹੇ, ਅੱਜ ਸਮੁੱਚਾ ਪੰਜਾਬ, ਸਮੁੱਚਾ ਹਿੰਦੁਸਤਾਨ ਮੋਦੀ ਸਾਹਿਬ ਨੂੰ ਵੋਟ ਪਾ ਰਿਹਾ, ਤੇ ਇਸ ਕਰਕੇ ਲੋਕਾਂ ਦਾ ਮਨ ਬਣਿਆ, ਉਹਨਾਂ ਨੇ ਮੋਦੀ ਸਾਹਿਬ ਨੂੰ ਹੀ ਵੋਟ ਪਾਣੀ। ਮੈਂ ਕਿਸਾਨ ਜਥੇਬੰਦੀਆਂ ਦੀ ਗੱਲ ਨਹੀਂ ਕੀਤੀ, ਬਿਲਕੁਲ ਨਹੀਂ ਕੀਤੀ। ਮੈਂ ਜਥੇਬੰਦੀਆਂ ਦੀ ਗੱਲ ਕੀਤੀ। ਫਰਕ ਹੈ ਦੋਨਾਂ 'ਚ। ਇਹ ਜੋ ਜਥੇਬੰਦੀਆਂ ਹਨ, ਫਰਕ ਹੈ, ਇੱਕ ਕਿਸਾਨ ਜਥੇਬੰਦੀ ਹੈ ਜੋ ਕਿਸਾਨ ਦੀ ਮੁੱਦੇ ਦੀ ਗੱਲ ਕਰਦਾ ਹੈ, ਇੱਕ ਇਹ ਜਥੇਬੰਦੀ ਹੈ ਜੋ ਭਗਵੰਤ ਮਾਨ ਦੀ ਗੱਲ ਕਰਦੀ ਹੈ।
ਕੀ ਫਰਕ ਹੈ ਜੀ ਇਹਨਾਂ 'ਚ?
ਫਰਕ ਹੈ ਦੋਨਾਂ 'ਚ। ਕਿਸਾਨਾਂ ਦੇ ਨਾਲ ਮੋਦੀ ਸਾਹਿਬ, bharti janta party ਔਰ ਵਿਸ਼ੇਸ਼ ਤੌਰ ਤੇ ਅਰਵਿੰਦ ਖੰਨਾ ਖੜਿਆ। ਇਲਾਕੇ ਦੇ ਵਿੱਚ ਪੱਚੀ ਸਾਲ ਮੈਂ ਸੇਵਾ ਕੀਤੀ ਹੈ। ਕੋਈ ਬੰਦਾ ਖੜੇ ਹੋ ਕੇ ਕਹਿ ਦੇ, ਚਾਹੇ ਕਿਸਾਨ ਹੋ ਚਾਹੇ ਗਰੀਬ ਹੋ, ਕਿ ਮੈਂ ਉਹਦੇ ਨਾਲ ਧੱਕਾ ਕੀਤਾ ਹੈ ਜਾਂ ਉਹਦੀ ਗੱਲ ਨਹੀਂ ਸੁਣੀ ਹੋਣੀ। ਮੈਂ ਸਾਰਿਆਂ ਦੀ ਪਾਰਟੀ ਪੱਧਰ ਤੋਂ ਉੱਠ ਕੇ ਨਿਸ਼ਕਾਮ ਸੇਵਾ ਕੀਤੀ ਹੈ। ਅੱਜ ਵੀ ਮੈਂ ਖੜਿਆ ਕਿਸਾਨਾਂ ਨਾਲ ਔਰ ਕਿਸਾਨ ਜਥੇਬੰਦੀਆਂ ਨਾਲ ਮੈਂ ਖੜਿਆ, ਪਰ ਇਹ ਜੋ ਭਗਵੰਤ ਮਾਨ ਦੇ ਜਥੇਬੰਦੀ ਹੈ, ਇਹਨਾਂ ਦੇ ਨਾਲ ਮੈਂ ਨਹੀਂ।
ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਆ, ਉਹ ਕਹਿੰਦੇ ਬੀਜੇਪੀ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਅਸੀਂ ਉਹਨਾਂ ਨੂੰ ਪੰਜਾਬ 'ਚ ਨਹੀਂ ਵੜਨ ਦਿੱਤਾ।
ਪੰਜਾਬ ਸਮੁੱਚਾ ਪੰਜਾਬ ਦੇ ਲੋਕਾਂ ਦਾ ਹੈ, ਹਿੰਦੁਸਤਾਨ ਸਮੁੱਚੇ ਹਿੰਦੁਸਤਾਨੀਆਂ ਦਾ ਹੈ। ਕੋਈ ਕਿਸੇ ਨੂੰ ਕਹੀਂ ਜਾਣ ਤੋਂ ਰੋਕ ਨਹੀਂ ਸਕਦਾ। ਇਹ ਜੋ ਗੱਲ ਹੈ,
ਕਹਿੰਦੇ ਦਿੱਲੀ ਰੋਕਿਆ ਗਿਆ ਸਾਨੂੰ ਜਾਣ ਤੋਂ ਹਰਿਆਣਾ ਬਾਰਡਰ।
ਇਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ, ਪਰ ਜੋ ਪੰਜਾਬ ਹੈ ਇਹਦੇ ਵਿੱਚ ਪੰਜਾਬੀਆਂ ਦਾ ਹਰ ਇੱਕ ਦਾ ਹੱਕ ਹੈ, ਉਹ ਜਿੱਥੇ ਜਾਣਾ ਚਾਹੁੰਦਾ ਉਹ ਉੱਥੇ ਜਾ ਸਕਦਾ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਫਰੀਦਕੋਟ ਜਦ ਪ੍ਰਧਾਨ ਮੰਤਰੀ ਸਾਹਿਬ ਨੂੰ ਰੋਕਿਆ ਸੀ, ਕਿੰਨਾ ਸਮੁੱਚੇ ਪੰਜਾਬ ਦਾ ਨੁਕਸਾਨ ਹੋਇਆ। ਜਹਾਂ ਤੱਕ ਮੈਨੂੰ ਜੋ ਜਾਣਕਾਰੀ ਸੀ, ਪ੍ਰਧਾਨ ਮੰਤਰੀ ਨੇ ਉਸ ਸਮੇਂ, ਕਿਉਂਕਿ ਚੋਣ ਪ੍ਰਚਾਰ ਦਾ ਸਮਾਂ ਨਹੀਂ ਸੀ ਤੇ ਉਸ ਕਰਕੇ ਬਹੁਤ ਸਾਰੇ ਐਲਾਨ ਕਰਨੇ ਚਾਹੁੰਦੇ ਸੀ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਔਰ ਉਹਦੇ ਕਰਕੇ ਉਹ ਸਾਰੇ ਰੁਕ ਗਏ ਸੀ। ਤੇ ਮੈਨੂੰ ਉਸ ਗੱਲ ਦਾ ਬੜਾ ਦੁੱਖ ਲੱਗਿਆ, ਪਰ ਅੱਜ ਮੈਨੂੰ ਨਹੀਂ ਲੱਗਦਾ ਉਹ ਗੱਲ ਹੋਣੀ ਆ। ਪ੍ਰਧਾਨ ਮੰਤਰੀ ਨੇ ਪਟਿਆਲੇ ਆਪਣੇ ਮਾਲਵੇ ਦੇ ਇਸ ਇਲਾਕੇ ਦੇ ਲੋਕਾਂ ਨੂੰ ਪੂਰਾ ਤਰੀਕੇ ਨਾਲ ਸੰਬੋਧਨ ਕਰਨਾ। ਪੰਜਾਬ ਦੇ ਵਪਾਰੀਆਂ ਨੂੰ ਮੈਂ ਪੰਜਾਬ ਦੇ ਵਪਾਰੀਆਂ ਨੂੰ ਮੈਂ ਹਮੇਸ਼ਾ ਕਿਹਾ, ਬਰਨਾਲੇ ਵੀ ਮੈਂ ਗਿਆ ਸੀ, ਕੱਲ੍ਹ ਲਹਿਰੇ ਦੇ ਵਿੱਚ ਵੀ ਗਿਆ, ਅੱਜ ਤੁਹਾਡੇ ਸ਼ਹਿਰ 'ਚ ਆ ਰਿਹਾ, ਤੱਪਾ ਵੀ ਮੈਂ ਗਿਆ।
ਹਮਲੇ ਹੋ ਰਹੇ ਨੇ, ਚੋਰੀਆਂ ਹੋ ਰਹੀਆਂ ਨੇ।
ਮੈਂ ਪੰਜਾਬ ਦੇ ਵਪਾਰੀਆਂ ਨੂੰ ਕਹਿ ਰਿਹਾ ਕਿ ਅਰਵਿੰਦ ਖੰਨਾ ਇੱਕ ਐਸਾ ਇਨਸਾਨ ਹੈ ਜੋ ਕੁਝ ਕਹਿੰਦਾ ਤਾਂ ਖੜਦਾ। ਮੈਂ ਉਹਨਾਂ ਦੇ ਨਾਲ ਖੜਿਆ ਸੌ ਪਰਸੈਂਟ। ਕੱਲ੍ਹ ਖੜਿਆ ਸੀ, ਅੱਜ ਖੜਿਆ ਔਰ ਕੱਲ੍ਹ ਵੀ ਖੜਾ ਰਹਾਂਗਾ।
ਖੰਨਾ ਸਾਹਿਬ, ਇੱਕ ਗੱਲ ਕਲੀਅਰ ਕਰਕੇ ਜਾਇਓ, ਆਮ ਆਦਮੀ ਪਾਰਟੀ ਕਹਿੰਦੀ ਜਿਹੜਾ ਐਨਐਸਏ ਲਾਇਆ ਗਿਆ, ਡਿਬਰੂਗੜ੍ਹ ਦੇ ਨੌਜਵਾਨ ਭੇਜੇ ਗਏ ਨੇ ਨੌਜਵਾਨ, ਉਹ ਕੇਂਦਰ ਨੇ ਲਾਇਆ ਗਿਆ, ਵੀ ਸਾਡਾ ਕੋਈ ਰੋਲ ਨਹੀਂ। ਕਿੰਨੀ ਕੁ ਸੱਚਾਈ ਹੈ ਉਹਦੇ 'ਚ?
ਦੇਖੋ, ਮੈਨੂੰ ਨਹੀਂ ਪਤਾ, ਦੇਖੋ ਇਹਦੇ ਬਾਰੇ ਮੈਨੂੰ ਨਹੀਂ ਪਤਾ, ਪਰ ਜਹਾਂ ਤੱਕ ਮੈਨੂੰ ਜੋ ਜਾਣਕਾਰੀ ਹੈ, ਇਹ ਤੇ ਐਨਐਸਏ ਸਟੇਟ ਸਰਕਾਰ ਹੀ ਲਾ ਸਕਦੀ ਹੈ ਨਾ, ਤੇ ਇਸ ਕਰਕੇ ਕੇਂਦਰ ਸਰਕਾਰ ਤੇ ਇੱਥੇ ਜਾ ਕੇ ਬਿਨਾਂ ਸੈਂਟਰ ਸਟੇਟ ਤੋਂ ਕਈ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਸਿੱਖ ਨੌਜਵਾਨਾਂ ਦੀ ਗੱਲ
ਤੇ ਇਸ ਕਰਕੇ ਇਹਨਾਂ ਨੇ ਜੋ ਲਾਇਆ, ਹੁਣ ਭਾਈ ਭਗਵੰਤ ਮਾਨ ਸਾਹਿਬ ਨੇ ਤਾਂ ਬਹੁਤ ਸਾਰੇ ਵਾਅਦੇ ਕੀਤੇ ਇਲੈਕਸ਼ਨ ਤੋਂ ਪਹਿਲਾਂ, ਹੁਣ ਕੋਈ ਵਾਅਦਾ ਪੂਰਾ ਨਹੀਂ ਹੁੰਦਾ ਤਾਂ ਕਹਿੰਦਾ ਕੇਂਦਰ ਨਹੀਂ ਕਰਨ ਦਿੰਦੀ। ਭਗਵੰਤ ਮਾਨ ਸਾਹਿਬ ਨੇ ਬਾਈ ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ ਇਲੈਕਸ਼ਨ ਤੋਂ ਪਹਿਲਾਂ, ਹੁਣ ਕਹਿੰਦਾ ਮੈਂ ਤੇ ਲਾਣਾ ਚਾਹੁੰਦਾ, ਪਰ ਇਸ ਵਿੱਚ ਕੇਂਦਰ ਦੇ ਕਾਹ ਲੈਣਾ ਦੇਣਾ? ਤੁਸੀਂ ਕਹਿੰਦੇ ਸੀ ਸੂਬਾ ਦਾ ਮਸਲਾ ਆਪਾਂ ਆਪ ਕਰਾਂਗੇ, ਹੁਣ ਕਿ ਮੁੱਕਰ ਗਿਆ। ਤੇ ਭਗਵੰਤ ਮਾਨ ਸਾਹਿਬ ਦੇ ਔਰ ਆਮ ਆਦਮੀ ਪਾਰਟੀ ਦੇ ਬਿਆਨਾਂ ਤੇ ਤਾਂ ਮੇਰੇ ਕੋਈ ਯਕੀਨ ਨਹੀਂ ਹੈ।
ਕਹਿੰਦੇ ਆਰਡੀਐਫ ਆਰਡੀਐਫ ਦਾ।
ਚਾਰ ਤਾਰੀਖ ਨੂੰ ਪਤਾ ਹੀ ਲੱਗ ਜਾਣਾ,
ਬੀਜੇਪੀ ਕਿੰਨੀ ਸੀਟਾਂ ਲੈ ਕੇ ਜਾ ਰਹੀ ਹੈ?
ਚਾਰ ਤਾਰੀਖ ਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ।
ਖੰਨਾ ਸਾਹਿਬ, ਇੱਕੋ ਸਵਾਲ ਜੀ, ਇੱਕੋ ਹੀ ਬੇਨਤੀ ਨਿਮਾਣੀ ਜੀ। ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਜਾਰੀ ਨੇ। ਹਰ ਨਾਗਰਿਕ ਨੂੰ ਅਧਿਕਾਰ ਹੈ ਵੀ ਉਹ ਆਪਣਾ ਮਤ ਆਪਣੀ ਮਰਜ਼ੀ ਅਨੁਸਾਰ ਦੇ ਸਕਦਾ ਹੈ, ਹਰ ਵਾਰੀ ਦਿੱਤਾ ਜਾਂਦਾ ਹੈ।
ਬਿਲਕੁਲ।
ਪਰ ਜਿਹੜੀ ਸੱਤਾਧਾਰੀ ਧਿਰ ਨੂੰ ਅਸੀਂ ਚੁਣ ਲੈਂਦੇ ਹਾਂ ਆਪਣੀ ਬੁੱਧੀ ਦੀ ਯੋਗ ਵਰਤੋਂ ਕਰਕੇ, ਉਹ ਹਾਲੇ ਜਿੱਤ ਕੇ ਸ਼ੁਰੂ ਹੋ ਜਾਂਦਾ ਹੈ। ਕਿ ਜਿਹੜੇ ਬੰਦੇ ਨੂੰ ਅਸੀਂ ਇੱਕ ਵਾਰ ਚੁਣ ਲਿਆ, ਉਹਨੂੰ ਜਿਹੜਾ ਸਮਾਂ ਮਿਲਿਆ ਓਨਾ ਚਿਰ ਕੰਮ ਕਰਨ ਦਾ ਅਧਿਕਾਰ ਨਹੀਂ ਦੇਣਾ ਚਾਹੀਦਾ? ਉਹਨਾਂ ਦਾ ਅਸੀਂ ਕੁਝ ਵਿਗਾੜ ਨਹੀਂ ਸਕਦੇ। ਲੋਕ ਦੁਖੀ ਹੁੰਦੇ ਰਹਿੰਦੇ ਨੇ, ਕਦੇ ਸੜਕਾਂ ਤੇ ਬਹਿ ਗਏ, ਕਦੇ ਕਿਸੇ ਸਰਕਾਰੀ ਅਦਾਰਿਆਂ 'ਚ ਬਹਿ ਗਏ। ਉਹਦੇ ਲਈ ਕੋਈ ਇੱਦਾਂ ਦਾ ਕਾਨੂੰਨ ਨਹੀਂ ਬਣਨਾ ਚਾਹੀਦਾ ਵੀ ਜਿਹਨੂੰ ਸਮਾਂ ਦੇਤਾ ਉਹ ਧੁਰ ਤੱਕ ਨਿਭੇ?
ਮੈਂ ਮੈਂ ਤੇਰੇ ਨਾਲ ਸਹਿਮਤ ਹਾਂ, ਪਰ ਪਤਾ ਕੀ ਹੋ ਜਾਂਦਾ ਹੈ, ਕਈ ਵਾਰ ਸਰਕਾਰਾਂ, ਪਾਰਟੀਆਂ, ਪੋਲੀਟੀਕਲ ਪਾਰਟੀਆਂ ਵੋਟਾਂ ਬਟੇਰਨ ਵਾਸਤੇ ਬਹੁਤ ਸਾਰੇ ਵਾਅਦੇ ਕਰ ਦਿੰਦੇ, ਲੋਕਾਂ ਦੀ ਉਮੀਦਾਂ ਨੂੰ ਇੱਥੇ ਖੜਾ ਕਰ ਦਿੰਦੇ, ਫਿਰ ਉਸ ਉਮੀਦਾਂ ਤੋਂ ਹਟ ਜਾਂਦੀ ਹੈ। ਤੁਸੀਂ ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਹੋ? ਕਾਨੂੰਨ ਐਸਾ ਹੋਣਾ ਚਾਹੀਦਾ ਹੈ ਕਿ ਜੋ ਤੁਸੀਂ ਮੈਨੀਫੈਸਟੋ 'ਚ ਐਲਾਨ ਕਰਦੇ ਹੋ ਔਰ ਜੇ ਤੁਸੀਂ ਉਸ ਮੈਨੀਫੈਸਟੋ ਦੇ ਪਚੱਤਰ ਜਾਂ ਅੱਸੀ ਪਰਸੈਂਟ ਪੂਰੇ ਨਹੀਂ ਉਤਰਦੇ, ਤੁਹਾਨੂੰ ਚੋਣ ਲੜਨ ਨਹੀਂ ਦੇਣਾ ਚਾਹੀਦਾ। ਇਹ ਹੋਣਾ ਚਾਹੀਦਾ ਕਾਨੂੰਨ, ਝੂਠੇ ਵਾਅਦੇ ਨਹੀਂ।
ਬਰਦਾਸ਼ਤ ਕਰ ਕੀਤੇ ਜਾ ਸਕਦੇ। ਬਹੁਤ ਬਹੁਤ ਧੰਨਵਾਦ।